ਭਾਜੀ, ਇੱਕ ਤਾਂ ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚੋਂ ਲੰਘ ਰਹੇ ਆ ਤੇ ਦੂਜਾ ਇਹ ਨਹੀਂ ਸਾਡੇ ਖੇਤਾਂ ਦੇ ਬੰਨੇ ਚਾਰ ਚਾਰ ਫੁੱਟ ਵੱਢ ਕੇ ਸਰਕਾਰੀ ਰਾਹ ਦੇ ਵਿੱਚ ਸਿੱਟ ਦਿੱਤੇ ਆ। ਅੱਜ ਸਵੇਰੇ ਜਦੋਂ ਮੈਂ tipper ਰੋਕੇ ਤਾਂ ਉਹ ਮੈਨੂੰ ਕਹਿੰਦੇ ਤੁਸੀਂ ਜੇਤਬਾਜ਼ੀਆਂ ਕਰ ਰਹੇ ਹੋ, ਤੁਹਾਨੂੰ ਸ਼ਾਇਦ ਮਹਿੰਗੀਆਂ ਪੈ ਸਕਦੀਆਂ।
ਕਿਹਨੇ ਕਿਹਨੇ ਕਹੀ ਇਹ ਗੱਲ?
ਇਹ ਪਤਾ ਨਹੀਂ ਜੀ, ਕਿਸੇ ਦਾ ਫੋਨ ਆਇਆ ਸੀ, ਸ਼ਾਇਦ ਕਮਲ ਨਾਮ ਸੀਗਾ। ਫਿਰ ਉਹਨਾਂ ਨੇ ਮੈਨੂੰ ਬਾਅਦ ਵਿੱਚ tipper ਇਹ ਰਾਹ ਛਡਾਉਣ ਦੀ ਖਾਤਰ ਐਸਐਚਓ ਤੋਂ ਫੋਨ ਕਰਾਇਆ।
ਐਸਐਚਓ ਥਾਣਾ ਸਦਰ ਦਾ?
ਹਾਂਜੀ ਹਾਂਜੀ।
ਤੇ ਔਰ ਜਿਹੜੇ ਐਤਕੀ ਕਣਕਾਂ ਦੇ ਝਾੜ ਘਟੇ, ਜਿੱਥੇ ਭਾਜੀ ਵੀਹ ਕੁਇੰਟਲ ਕਣਕ ਦਾ ਝਾੜ ਨਿਕਲਦਾ, ਉੱਥੇ ਐਤਕੀ ਘੱਟੋ ਘੱਟ ਨਹੀਂ ਦਸ ਬਾਰਾਂ ਕੁਇੰਟਲ ਕਣਕ ਦਾ ਝਾੜ ਰਹਿ ਗਿਆ। ਮੈਂ
ਕਾਰਨ ਕਾਰਨ ਜਿਹੜਾ ਮੈਂ ਬੋਲ ਕੇ ਦੱਸਿਆ ਉਹੀ ਵਾਲਾ ਹੈ ਜੀ।
ਉਹ ਕਾ- ਕਾਰਨ ਇਹਨਾਂ ਦਾ ਜੇ ਧੂੜ ਜਦੋਂ ਹਵਾ ਚੱਲਦੀ ਤਾਂ ਦੋ ਤਿੰਨ ਖੇਤ ਅ, ਰਸਤੇ ਤੋਂ ਇੱਧਰ ਉਹ ਕਵਰ ਕਰ ਜਾਂਦੀ ਹੈ ਧੂੜ ਮਿੱਟੀ।
ਸਵਾਗਤ ਹੈ ਜੀ HoshiarpUR news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ ਹਲਕੇ ਦੇ ਪਿੰਡਾਂ ਦੇ ਵਸੀਮਿਆਂ ਤੇ ਖੜੇ ਹਾਂ। ਜਿਸ ਥਾਂ ਤੇ ਅਸੀਂ ਖੜੇ ਹਾਂ, ਇਹ ਵਸੀਮਾ ਤਿੰਨ ਪਿੰਡਾਂ ਨੂੰ ਲੱਗਦਾ ਹੈ, ਪਿੰਡ ਧੀਰੋਵਾਲ, ਮੰਨਣ ਅਤੇ ਨਾਰੂ ਨੰਗਲ। ਤਾਂ ਮੇਰੇ ਪਿੱਛੇ ਤੁਸੀਂ ਕੁਝ ਪਿੰਡ ਵਾਸੀਆਂ ਨੂੰ ਵੀ ਵੇਖ ਸਕਦੇ ਹੋ, ਇਹ ਜਿਹੜੇ ਕਿ ਪਰੇਸ਼ਾਨੀ ਦੇ ਆਲਮ ਦੇ ਵਿੱਚ ਨੇ, ਚਿੰਤਾ ਦੇ ਵਿੱਚ ਨੇ। ਕਾਰਨ ਕੀ ਹੈ? ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫਗਵਾੜੇ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਇਹ ਚੌ ਮਾਰਗੀ ਮਾਰਗ ਜਿਹੜਾ ਬਣ ਰਿਹਾ ਹੈ, ਤੇ ਮਾਰਗ ਨੂੰ ਬਣਾਉਣ ਦੇ ਲਈ ਜਿਹੜੀ ਮਿੱਟੀ ਆ ਉਹ ਇਹਨਾਂ ਪਿੰਡਾਂ ਦੇ ਨਜ਼ਦੀਕੀ ਖੇਤਾਂ ਦੇ ਵਿੱਚੋਂ ਜਿਹੜੀ ਉਹ ਖੁਦਾਈ ਕਰਕੇ ਉਸ ਥਾਂ ਤੇ ਲਿਜਾਈ ਜਾ ਰਹੀ ਹੈ। ਤੇ ਇਹ ਖਿੱਤੇ ਵਜੋਂ ਇਹ ਸਾਰੇ ਲੋਕ ਆ ਜਿਹੜੇ ਇਹ ਕਿਸਾਨੀ ਦਾ ਧੰਦਾ ਕਰਦੇ ਨੇ, ਤਾਂ ਇਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਕਿਉਂਕਿ ਇਹਨਾਂ ਦੀਆਂ ਨਿੱਜੀ ਜ਼ਮੀਨਾਂ ਦੇ ਵਿੱਚੋਂ tipper ਆ ਜਿਹੜੇ ਉਹ ਮਿੱਟੀ ਦੇ ਭਰ ਭਰ ਕੇ ਗੁਜ਼ਰ ਰਹੇ ਨੇ। ਤਸਵੀਰਾਂ ਵੀ ਅਸੀਂ ਨਾਲ ਦੇ ਨਾਲ ਤੁਹਾਨੂੰ ਉਹਨਾਂ ਟਿੱਪਰਾਂ ਦੀਆਂ ਦਿਖਾ ਰਹੇ ਹਾਂ। ਇੱਕ ਪਾਸੇ ਇਹ ਜੋ ਤੁਸੀਂ ਵੇਖ ਸਕਦੇ ਹੋ ਕਿ tipper ਆ ਜਿਹੜੇ ਉਹ ਮੇਨ ਸੜਕ ਤੇ ਇਹ ਡਾਰਾਂ ਬੰਨ੍ਹ ਕੇ ਚੱਲ ਰਹੇ ਨੇ, ਤਾਂ ਦੂਜੇ ਪਾਸੇ ਇਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚੋਂ ਵੀ ਉਹ tipper ਗੁਜ਼ਰ ਰਹੇ ਨੇ। ਗੱਲਬਾਤ ਕਰ ਲੈਂਦੇ ਆ, ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਇਹ ਬੜੇ ਦਿਨਾਂ ਤੋਂ ਭਾਜੀ ਤੁਸੀਂ ਫੋਨ ਕਰਦੇ ਸੀਗੇ, ਚਿੰਤਾ ਦੇ ਵਿੱਚੋਂ ਕਾਰਨ ਕੀ ਹੈ ਜੀ?
ਹਾਂਜੀ ਭਾਜੀ। ਭਾਜੀ, ਇੱਕ ਤਾਂ ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚੋਂ ਲੰਘ ਰਹੇ ਆ ਤੇ ਦੂਜਾ ਇਹ ਨਹੀਂ ਸਾਡੇ ਖੇਤਾਂ ਦੇ ਬੰਨੇ ਚਾਰ ਚਾਰ ਫੁੱਟ ਵੱਢ ਕੇ ਸਰਕਾਰੀ ਰਾਹ ਦੇ ਵਿੱਚ ਸਿੱਟ ਦਿੱਤੇ ਆ ਪਰਲੇ ਪਾਸੇ। ਉਹ ਸਾਰੇ ਖੇਤ ਖਰਾਬ ਹੋ ਗਏ। ਬਰਸਾਤ ਦੇ ਵਿੱਚ ਪਿੱਛੋਂ ਜਿੰਨਾ ਪਾਣੀ ਆਉਣਾ ਉਹ ਸਾਡੇ ਖੇਤਾਂ ਦੇ ਵਿੱਚ ਵੜੂਗਾ ਤੇ ਉੱਪਰੋਂ ਜਿੰਨੇ ਵੀ ਖੇਤ ਆ ਥੱਲੇ ਰੁੜੂਗੇ ਭਾਜੀ।
ਤੇ ਕਰਦਾ ਕੌਣ ਪਿਆ ਭਾਜੀ ਇਹ ਜਿਹੜਾ ਇਹ ਰੋਡ ਬਣ ਰਿਹਾ ਮੇਨ?
ਹਾਂਜੀ ਹਾਂਜੀ ਭਾਜੀ, ਜਿਹੜਾ ਰੋਡ ਬਣਦਾ ਆ ਕਿ- ਆ ਊਨਾ ਬਾਈਪਾਸ ਜਲੰਧਰ ਟੂ, ਫਗਵਾੜੇ ਵਾਲਾ ਭਾਜੀ।
ਜੀ, ਤੇ ਕ- ਕ- ਕਦੋਂ ਤੋਂ ਤੁਹਾਡੇ ਨਜ਼ਦੀਕੀ ਪਿੰਡਾਂ ਦੇ ਵਿੱਚੋਂ ਇਹ ਮਿੱਟੀ ਦੀ ਜਿਹੜੀ ਖੁਦਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ। ਇਹ ਭਾਜੀ ਜਨਵਰੀ ਮਹੀਨੇ ਤੋਂ ਸ਼ੁਰੂ ਹੋਏ ਆ ਜੀ ਤੇ ਅੱਜ ਜੂਨ ਮਹੀਨਾ ਚੱਲਦਾ ਪਿਆ, ਦੇਖੋ ਜੀ ਛੇ ਮਹੀਨੇ ਹੋ ਗਏ।
ਮਤਲਬ
ਛੇ ਛੇਆਂ ਮਹੀਨਿਆਂ ਦੇ ਵਿੱਚ ਇਹ ਧੱਕੇ ਨਾਲ ਇੱਥੋਂ ਲੰਘ ਰਹੇ ਆ। ਇਹਨਾਂ ਨੂੰ ਜੇ ਅਸੀਂ ਕਹੀਏ ਕਿ ਸਾਡੇ ਵੱਟ ਬੰਨੇ ਸਹੀ ਕਰਦੇ, ਇਹ ਕਹਿ ਦਿੰਦੇ ਅੱਜ ਕਰਦੇ, ਕੱਲ੍ਹ ਕਰਦੇ ਆ। ਨਾ ਤਾਂ ਇਹ ਸਾਨੂੰ ਆਪ ਮਿਲਦੇ ਆ ਤੇ ਨਾ ਹੀ ਇਹ ਸਾਡੇ ਵੱਟ ਬੰਨੇ, ਸਗੋਂ ਹੋਰ ਵੱਢ ਵੱਢ ਵਿੱਚ ਸਿੱਟੀ ਜਾਂਦੇ ਆ।
ਅੱਛਾ ਅ, ਬਾਈ ਜੀ, ਜਿਹੜੀ ਥਾਂ ਤੋਂ ਇਹ tipper ਵਾਲੇ ਜਾਂ ਜਿਹੜੇ ਠੇਕੇਦਾਰ ਨੇ ਉੱਥੇ ਮਿੱਟੀ ਲਿਜਾ ਰਹੇ ਨੇ, ਇਹ ਕੋਈ ਸਰਕਾਰੀ ਸਾਈਟ ਹੈ ਕਿ ਲੋਕਾਂ ਦੀ ਨਿੱਜੀ ਜ਼ਮੀਨ, ਲੋਕਾਂ ਨੇ ਆਪਣੀਆਂ ਜ਼ਮੀਨਾਂ ਉਹਨਾਂ ਨੂੰ ਵੇਚੀਆਂ ਹੋਈਆਂ, ਕਿੱਥੋਂ ਤੁਸੀਂ ਮਿੱਟੀ ਪੱਟ ਸਕਦੇ ਹੋ ਜੀ?
ਇਹ ਜਿੱਥੋਂ ਮਿੱਟੀ 'ਚ ਪੱਟਦੇ ਪਏ ਆ ਜੀ, ਇਹ ਲੋਕਾਂ ਦੀ ਨਿੱਜੀ ਜ਼ਮੀਨ ਆ ਜਿਹਦੇ ਵਿੱਚ ਖੇਤੀਬਾੜੀ ਹੁੰਦੀ ਆ ਜੀ, ਉਹਦੇ ਵਿੱਚੋਂ ਪੱਟ ਰਹੇ ਆ ਜੀ।
ਲੋਕਾਂ ਦੀ ਸਹਿਮਤੀ ਦੇ ਨਾਲ ਪੱਟ ਰਹੇ ਆ ਜੀ?
ਹਾਂਜੀ ਹਾਂਜੀ, ਸ਼ਾਇਦ ਮਾਲਕ ਜਿਹੜੇ ਆ ਉਹਨਾਂ ਨੇ ਵੇਚੀ ਹੋਈ ਆ ਤਾਂ ਹੀ ਪੱਟ ਰਹੇ ਆ ਜੀ।
ਇਹ ਜੀ, ਤਾਂ ਹੁਣ ਛੇ ਮਹੀਨਿਆਂ ਤੋਂ ਤੁਹਾਨੂੰ ਦਿੱਕਤ ਆ ਰਹੀ ਹੈ। ਇੱਥੇ ਹੋਰ ਵੀ ਸਾਡੇ ਨਾਲ ਬੰਦੇ ਨੇ, ਕਿੰਨੇ ਕੁ ਜਾਣਿਆਂ ਦੀ ਤੁਹਾਡਾ ਇਹ ਜਿਹੜੀ ਖੇਤ ਖੇਤ ਆ ਇਸ ਰਸਤੇ ਦੇ ਵਸੀਮੇ ਦੇ ਵਿੱਚ ਆਉਂਦੇ ਨੇ ਜੀ?
ਹਾਂਜੀ। ਸਾਡੇ ਕਾਫੀ ਖੇਤ ਆ ਜੀ, ਸਾਡੇ ਚਾਚਾ ਜੀ ਉਹਨਾਂ ਦੇ ਵੀ ਆ ਜੀ ਨਾਲ ਜੀ, ਤੇ ਸਾਡੇ ਆ ਜੀ। ਸਾਡੀ ਪਿਛਲੀ ਸਾਰੀ ਕਣਕ ਦੀ ਫਸਲ ਧੂੜ ਮਿੱਟੀ ਨਾਲ ਖਰਾਬ ਹੋਈ ਆ ਜੀ। ਦਸ ਬਾਰਾਂ ਖੇਤਾਂ ਦੇ ਜੀ ਜਿਹੜੇ ਰਾਹ ਦੇ ਨਾਲ ਲੱਗਦੇ ਆ ਜੀ, ਤੇ ਨਾਲ ਦੇ ਖੇਤਾਂ ਵਾਲਿਆਂ ਦੇ ਜੋ ਫਸਲਵਾੜੀ ਸੀ, ਪੱਠੇ ਪੁੱਠੇ ਜੀ, ਉਹ ਸਾਰੇ ਖਰਾਬ ਹੋਏ, ਪਸ਼ੂ ਨਹੀਂ ਖਾਂਦੇ ਸੀਗੇ ਜੀ। ਤੇ ਅਸੀਂ ਜਦੋਂ ਇਹਨਾਂ ਨੂੰ ਕਹਿਣਾ ਪਾਣੀ ਛਿੜਕੋ, ਇਹ ਪਾਣੀ ਛਿੜਕਣ ਨਹੀਂ ਆਉਂਦੇ ਸੀ। ਜੇ ਪਾਣੀ ਛਿੜਕ ਵੀ ਜਾਂਦੇ ਸੀ ਤਾਂ ਇੰਨਾ ਕੁ ਜ਼ਿਆਦਾ ਪਾਣੀ ਛਿੜਕ ਜਾਂਦਾ ਸੀ, ਜਦੋਂ ਅਸੀਂ ਆਪ ਲੰਘ ਦਿੰਦੇ ਸੀ ਚਿੱਕੜ ਨਾਲ ਡਿੱਗ ਜਾਂਦੇ ਸੀਗੇ ਜੀ।
ਮਤਲਬ ਕਿ ਉਹਨਾਂ ਇਹ, ਤੱਥਾਂ ਨੂੰ ਜਿਹੜੀ ਇੱਕ ਹਦਾਇਤਾਂ, ਜ਼ਰੂਰੀ ਹਦਾਇਤਾਂ ਦੀ ਪਾਲਣਾ ਕਰਨੀ ਹੁੰਦੀ ਹੈ। tipper ਇੱਥੋਂ ਗੁਜ਼ਰਦੇ ਨੇ ਜਾਂ ਪਾਣੀ ਦਾ ਹਲਕਾ ਹਲਕਾ ਛਿੜਕਾਅ ਕੀਤਾ ਜਾਵੇ, ਜਿਹੜੀ ਧੂੜ ਮਿੱਟੀ ਨਾ ਉੱਡੇ। ਉੱਦਾਂ ਵੀ ਤੁਹਾਡੇ ਖੇਤਾਂ ਦੇ ਵਿੱਚੋਂ tipper ਇਹ, ਲੰਘ ਰਹੇ ਨੇ ਧੱਕੇ ਦੇ ਨਾਲ ਤੁਹਾਡੇ ਦੱਸਣ ਮੁਤਾਬਕ, ਤੇ ਦੂਜਾ ਜਿਹੜੀ ਉਹ ਖੇਤੀਬਾੜੀ ਦਾ ਨੁਕਸਾਨ ਹੋ ਰਿਹਾ ਜੀ।
ਹਾਂਜੀ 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 ਜੀ, ਤੇ ਇਹ ਧੱਕੇ ਨਾਲ ਲੰਘ ਰਹੇ ਜੀ। ਅਸੀਂ ਇਹਨਾਂ ਨੂੰ ਇੱਕ ਦੋ ਵਾਰੀ ਰੋਕਿਆ ਵੀ ਜੀ, ਪਰ ਇਹ ਨਹੀਂ ਹਟੇ ਜੀ।
ਅੱਜ ਸਵੇਰੇ ਵੀ ਤੁਸੀਂ ਰੋਕਿਆ, ਫਿਰ ਕਦੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ, ਜਿਹੜੇ ਇਹਦੇ ਸੀਨੀਅਰ ਨੇ ਇਹਨਾਂ ਦੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਵੱਲੋਂ ਕਦੇ?
ਹਾਂਜੀ, ਅਸੀਂ ਉਹਨਾਂ ਨਾਲ ਪਹਿਲਾਂ ਚਾਰ ਪੰਜ ਵਾਰੀ ਗੱਲ ਕੀਤੀ ਜੀ। ਉਹ ਕਹਿੰਦੇ ਕਹਿ ਦਿੰਦੇ ਅਸੀਂ ਕੱਲ੍ਹ ਆ ਕੇ ਗੱਲ ਕਰਦੇ ਹਾਂ ਜਾਂ ਪਰਸੋਂ ਆ ਕੇ ਕਰਦੇ ਹਾਂ। ਅੱਜ ਸਵੇਰੇ ਜਦੋਂ ਮੈਂ tipper ਰੋਕੇ ਤਾਂ ਉਹ ਮੈਨੂੰ ਕਹਿੰਦੇ ਤੁਸੀਂ ਜੇਤਬਾਜ਼ੀਆਂ ਕਰ ਰਹੇ ਹੋ, ਤੁਹਾਨੂੰ ਸ਼ਾਇਦ ਮਹਿੰਗੀਆਂ ਪੈ ਸਕਦੀਆਂ।
ਕਿਹਨੇ ਕਿਹਨੇ ਕਹੀ ਇਹ ਗੱਲ?
ਇਹ ਪਤਾ ਨਹੀਂ ਜੀ, ਕਿਸੇ ਦਾ ਫੋਨ ਆਇਆ ਸੀ, ਸ਼ਾਇਦ ਕਮਲ ਨਾਮ ਸੀਗਾ। ਫਿਰ ਉਹਨਾਂ ਨੇ ਮੈਨੂੰ ਬਾਅਦ ਵਿੱਚ tipper ਇਹ ਰਾਹ ਛਡਾਉਣ ਦੀ ਖਾਤਰ ਐਸ ਐਚ ਓ ਤੋਂ ਫੋਨ ਕਰਾਇਆ ਜੀ।
ਐਸਐਚਓ ਥਾਣਾ ਸਦਰ ਦਾ? ਤੇ ਫਿਰ ਕੀ ਕਿਹਾ ਐਸਐਚਓ ਨੇ, ਕੀ ਕਿਹਾ ਤੁਹਾਨੂੰ?
ਹਾਂਜੀ ਹਾਂਜੀ। ਉਹ ਕਹਿੰਦੇ ਕੋਈ ਨਹੀਂ ਬੇਟਾ, ਤੁਸੀਂ ਲੰਘਣ ਦਿਓ, ਅਸੀਂ ਤੁਹਾਡੀ ਆ ਕੇ ਗੱਲ ਆਪ ਕਰਾਵਾਂਗੇ ਇਹਨਾਂ ਦੇ ਨਾਲ, ਜੋ ਵੀ ਤੁਹਾਡਾ ਬਣਦਾ ਕਾਰਵਾਈ ਹੋਏ ਅਸੀਂ ਕਰਾਂਗੇ।
ਜੀ, ਇਹ ਬਾਈ ਜੀ, ਕਿਵੇਂ ਵੇਖਦੇ ਹੋ, ਇੱਕ ਪਾਸੇ ਇੱਕ ਆਪਾਂ ਖੇਤੀਬਾੜੀ ਦੇ ਧੰਦੇ ਦੀ ਗੱਲ ਕਰੀਏ ਤਾਂ ਪਹਿਲੇ ਹੀ ਕਹਿੰਦੇ ਘਾਟੇ ਦੇ ਵਿੱਚ ਚੱਲ ਰਹੀ ਹੈ, ਕੋਈ ਮੁਨਾਫੇ ਵਾਲਾ ਹੁਣ ਧੰਦਾ ਨਹੀਂ ਰਿਹਾ। ਦੂਜੇ ਪਾਸੇ ਜੇਕਰ ਆਮ ਲੋਕ ਤੁਹਾਡੇ ਵਰਗੇ ਆਪਣੀ ਕਿਰਤ ਕਰਦੇ ਨੇ ਤਾਂ ਇਸ ਇਸ ਤਰ੍ਹਾਂ ਦੇ ਨਾਲ ਨੁਕਸਾਨ ਝੱਲਣਾ ਪੈ ਰਿਹਾ ਜੀ।
ਇਹ ਸਰ ਮੇਰਾ ਨਾਮ ਪ੍ਰੇਮ ਸਿੰਘ ਹੈ ਜੀ। ਇਹ ਜਿਹੜੀ ਹੁਣ ਮੈਂ ਕੁਛ ਜ਼ਮੀਨ ਠੇਕੇ ਤੇ ਲਈ ਸੀ ਤੇ ਕੁਛ ਚਲੋ ਜਿੱਦਾਂ ਵੀ ਹੈਗੇ ਸੀਗੇ, ਹੁਣ ਉਹਨਾਂ ਨੂੰ ਆਪਣਾ ਮੈਂ ਰੈਂਟ ਦੇ ਰਿਹਾ ਹੈਗਾ ਉਹ। ਤੇ ਇਹ ਭਾਜੀ ਚਲੋ ਸਾਡਾ ਪ੍ਰਾਈਵੇਟ ਰਸਤੇ ਨੇ, ਅੱਜ ਜਿੱਦਾਂ ਹੁਣ tipper ਲੰਘ ਰਹੇ ਨੇ ਹੈਗੇ।
ਜੀ, ਇਹ ਤਸਵੀਰਾਂ, ਮਾਫੀ ਚਾਹੁੰਦਾ, ਇਹ ਤਸਵੀਰਾਂ ਜਿਹੜੀਆਂ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਆਪਣੀ ਨਿੱਜੀ ਜ਼ਮੀਨ ਦੇ ਵਿੱਚੋਂ, ਜਿਹੜੀ ਇਹਨਾਂ ਦੀ ਮਲਕੀਅਤ ਹੈ, ਉਹਨਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਤਾਂ ਇਹਨਾਂ ਦੇ ਦੱਸਣ ਮੁਤਾਬਕ ਕਿ ਰੋਜ਼ਾਨਾ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ tipper ਆ ਜਿਹੜੇ ਉਹ ਇੱਥੋਂ ਇਸ ਥਾਂ ਤੋਂ ਗੁਜ਼ਰਦੇ ਨੇ। ਤਾਂ ਧੂੜ ਮਿੱਟੀ ਤਸਵੀਰਾਂ ਦੇ ਵਿੱਚ ਕੈਮਰਾ ਪਰਸਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾ ਦੇਣ, ਧੂੜ ਮਿੱਟੀ ਕਿਵੇਂ ਉੱਡ ਰਹੀ ਹੈ। ਤਾਂ ਸੁਭਾਵਿਕ ਹੈ, ਜਿਵੇਂ ਕਿ ਇਹ ਕਹਿ ਰਹੇ ਨੇ ਕਿ ਧੂੜ ਮਿੱਟੀ ਉੱਡਣ ਕਾਰਨ ਇਹਨਾਂ ਦੀਆਂ ਫਸਲਾਂ ਦਾ ਨੁਕਸਾਨ ਵੀ ਹੋ ਰਿਹਾ, ਕਿਉਂਕਿ ਧੂੜ ਮਿੱਟੀ ਹੈ ਜਿਹੜੀ ਇਹਨਾਂ ਦੀਆਂ ਫਸਲਾਂ ਤੇ ਜਾ ਕੇ ਪੈਂਦੀ ਹੈ ਤਾਂ ਫਸਲਾਂ ਦਾ ਝਾੜ ਵੀ ਜਿਹੜਾ ਉਹ ਘੱਟ ਹੁੰਦਾ ਹੈ ਜੀ।
ਭਾਜੀ, ਐਤਕੀ ਜੋ ਕਣਕ ਦੇ ਜਨਵਰੀ ਤੋਂ ਇਹਨਾਂ ਨੇ ਸਟਾਰਟਿੰਗ ਕੀਤੀ ਆ ਤੇ ਸਾਡੀ ਜਦੋਂ ਕਣਕ ਸਾਈਡਾਂ ਤੇ ਲੱਗੀ ਹੋਈ ਸੀਗੀ, ਦੋਨੇ ਪਾਸੇ ਸਾਡੀ ਜ਼ਮੀਨ ਆ, ਮੈਂ ਠੇਕੇ ਤੇ ਲਈ ਹੋਈ ਆ ਜੀ ਉਹ, ਤੇ ਉਹਨਾਂ ਦਾ ਹੁਣ ਘੱਟੋ ਘੱਟ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਰੈਂਟ ਦੇ ਰਹੇ ਆ।
ਜੀ।
ਤੇ ਬਾਕੀ ਜੋ ਕੁਛ ਪਾਈਪ ਲਾਈਨ ਆ ਸਾਡੀ, ਉਹ ਵੀ ਟੁੱਟ ਗਈ ਆ ਜਿਹੜੀ ਅੰਡਰਗਰਾਉਂਡ, ਅਸੀਂ ਇੱਧਰ ਉੱਧਰ ਪਾਣੀ ਲੈ ਕੇ ਜਾ ਰਹੇ ਆ। ਤੇ ਦੂਸਰੇ ਨੰਬਰ ਤੇ ਗਿਆਰਾਂ ਫੁੱਟ ਦਾ ਰਸਤਾ ਸੀ, ਇਸ ਟਾਈਮ ਘੱਟੋ ਘੱਟ ਤੁਸੀਂ ਵੀ ਦੇਖ ਸਕਦੇ ਹੋ ਵੀ ਘੱਟੋ ਘੱਟ ਵੀਹ ਪੱਚੀ ਤੋਂ ਫੁੱਟ ਤੱਕ ਉਹ ਹੋ ਗਿਆ ਆ ਇਹ ਚੌੜਾ, ਔਰ ਸਾਡੀਆਂ ਵੱਟ ਬੰਨਿਆ ਖੇਤਾਂ ਵੱਲ ਨੂੰ ਵੀ ਮਤਲਬ ਧੱਸਦੇ ਜਾ ਰਹੇ ਆ। tipper ਇੰਨੇ ਹੈਵੀ ਨੇ, ਘੱਟੋ ਘੱਟ ਚਾਰ ਚਾਰ ਪੰਜ ਪੰਜ ਸੌ ਕੁਇੰਟਲ ਮਾਲ ਲੈ ਕੇ ਜਾਂਦੇ ਨੇ। ਇਸ
ਇਹ ਬਾਈ ਇੱਕ ਗੱਲ ਦੱਸ ਦਿਓ ਭਾਜੀ, ਤੁਹਾਡੀ ਚਾਰ ਚਾਰ ਫੁੱਟ ਬੰਨੇ ਮੱਲੇ ਆ ਕਿ ਤੁਹਾਡੀ ਪੂਰੀ ਇਹ ਜ਼ਮੀਨ ਵਿੱਚ ਆਉਂਦੀ ਸੀਗੀ ਕਿ ਤੁਹਾਡੀ ਜ਼ਮੀਨ ਦੇ ਉੱਤੇ ਇਹਨਾਂ ਨੇ ਰਸਤਾ ਬਣਾਤਾ ਜੀ?
ਜ਼ਮੀਨ ਦੇ ਵਿੱਚ ਵੀ ਸਰ ਆਹ ਦੇਖੋ ਤਾਂ ਹੁਣ ਅਸੀਂ ਆਪਣਾ ਸਿਰਫ ਟਰਾਲੀ ਲੰਘਣ ਵਾਸਤੇ ਰਸਤਾ ਛੱਡਿਆ ਸੀਗਾ, ਇਹ ਹੁਣ ਜ਼ਮੀਨ, ਹਾਂਜੀ, ਉਹ ਵੀ ਆਪਣੀ ਆ ਜੀ, ਇੱਧਰ ਵੀ ਆ।
ਉਹ ਵੀ ਆਪਣੀ ਹੈ ਨਾ ਜੀ?
ਤੇ ਹੁਣ ਆਹ ਮੈਂ ਠੇਕੇ ਤੇ ਲਈ ਹੋਈ ਵਿੱਚ ਪਾਪਲਰ ਲੱਗੇ ਨੇ, ਇਹ ਰਸਤਾ ਹੌਲੀ ਹੌਲੀ ਜਾ ਕੇ ਉਹ ਦੇਖੋ ਕਿੰਨਾ ਘੱਟੋ ਘੱਟ ਦਸ ਫੁੱਟ ਅੰਦਰ ਚਲ ਗਿਆ ਜੀ ਇਹ ਰਸਤਾ। ਔਰ ਦੂਜੇ ਨੰਬਰ ਤੇ ਇਹ ਸਾਡੀਆਂ ਪ੍ਰਾਈਵੇਟ ਸੀਗੀਆਂ ਜੀ, ਅਸੀਂ ਤਾਂ ਸਿਰਫ ਆਪਣੇ ਵਾਸਤੇ ਲੰਘਣੇ, ਇਹਨਾਂ ਨੂੰ ਇਹ ਹੈ ਹਦਾਇਤ ਸੀਗੀ ਵੀ ਆਪਣੇ ਕਮਰਸ਼ੀਅਲ ਰਸਤੇ ਵਿੱਚ ਹੀ ਮਿੱਟੀ ਲੈ ਕੇ ਜਾਣ ਜੀ, ਇਹ ਸਾਡੇ ਮਤਲਬ ਅਸੀਂ ਆਪਣੇ ਲੰਘਣ ਵਾਸਤੇ ਆ।
ਬਿਲਕੁਲ।
ਔਰ ਇਹਦਾ ਐਕਸੀਡੈਂਟ ਦਾ ਕਾਰਨ ਇਹ ਬਣਦਾ, ਜਦੋਂ ਮਿੱਟੀ ਧੂੜ ਤੇ ਪਾਣੀ ਛਿੜਕਾਉਂਦੇ ਨੇ, ਕਈ ਵਾਰ ਇੰਨਾ ਛਿੜਕਾਉਂਦੇ ਸਾਡੇ, ਕਈ ਵਾਰ ਅਸੀਂ ਡਿੱਗਣੋਂ ਤੋਂ ਬਚਦੇ ਨੇ, ਮੋਟਰਸਾਈਕਲ ਸਲਿੱਪ ਹੋ ਜਾਂਦੇ ਆ। ਔਰ ਮੈਂ ਖੁਦ ਦੋ ਤਿੰਨ ਵਾਰ ਆਪ ਬਚਿਆ ਜੀ, ਮੇਰੇ ਕੁਝ ਭਈਆ ਬਚੇ ਆ। ਤੇ ਔਰ ਜਿਹੜੇ ਐਤਕੀ ਕਣਕਾਂ ਦੇ ਝਾੜ ਘਟੇ, ਜਿੱਥੇ ਭਾਜੀ ਵੀਹ ਕੁਇੰਟਲ ਕਣਕ ਦਾ ਝਾੜ ਨਿਕਲਦਾ, ਉੱਥੇ ਐਤਕੀ ਘੱਟੋ ਘੱਟ ਨਹੀਂ ਦਸ ਬਾਰਾਂ ਕੁਇੰਟਲ ਕਣਕ ਦਾ ਝਾੜ ਰਹਿ ਗਿਆ। ਮੈਂ
ਕਾਰਨ ਕਾਰਨ ਜਿਹੜਾ ਮੈਂ ਬੋਲ ਕੇ ਦੱਸਿਆ ਉਹੀ ਵਾਲਾ ਜੀ।
ਉਹ ਕਾਰਨ ਇਹਨਾਂ ਦਾ ਜੇ ਧੂੜ ਜਦੋਂ ਹਵਾ ਚੱਲਦੀ ਤਾਂ ਦੋ ਤਿੰਨ ਖੇਤ ਰਸਤੇ ਤੋਂ ਇੱਧਰ ਉਹ ਕਵਰ ਕਰ ਜਾਂਦੀ ਹੈ ਧੂੜ ਮਿੱਟੀ। ਔਰ ਮੇਰੀ ਸਬਜ਼ੀ ਲੱਗੀ, ਉਹ ਸਬਜ਼ੀ ਦਾ ਮੈਂ ਇੰਨੀਆਂ ਤਕਰੀਬਨ ਵੀ ਉਹਨਾਂ ਦੇ ਉੱਤੇ ਸਪਰੇਆਂ ਕਰਕੇ ਵੀ ਰਹਿ ਗਿਆ, ਉਹ ਮਤਲਬ ਡੈਮੇਜ ਹੀ ਆ, ਉਹਦਾ ਪ੍ਰੋਪਰ ਝਾੜ ਨਹੀਂ ਜੀ ਮੈਨੂੰ ਮਿਲਿਆ ਹੈਗਾ।
ਅੱਛਾ, ਤੁਸੀਂ ਅੱਜ ਤੱਕ ਇਹਦੀ ਸ਼ਿਕਾਇਤ ਕਿਉਂ ਨਹੀਂ ਕੀਤੀ ਕਿ ਤੁਹਾਡੀ ਇਹਨਾਂ ਕੰਪਨੀਆਂ ਦੇ ਨਾਲ ਜਿਹੜੇ ਠੇਕੇਦਾਰ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਸੀ, ਤੁਸੀਂ ਅੱਜ ਤੱਕ ਸਰਕਾਰੀ ਪਹੁੰਚ ਕਿਉਂ ਨਹੀਂ ਕੀਤੀ ਜੀ?
ਸ਼ਿਕਾਇਤ ਸਰ ਇਸ ਕਰਕੇ ਨਹੀਂ, ਜਿਹੜੀ ਇਹਨਾਂ ਦੇ ਚਲੋ ਆਪਣੇ ਅਧਿਕਾਰੀ ਆਉਂਦੇ ਸੀਗੇ, ਉਹ ਕਹਿੰਦੇ ਸੀ ਤੁਹਾਡਾ ਅਸੀਂ ਇਹ ਮਤਲਬ ਸੋਲਵ ਕਰ ਦੇਵਾਂਗੇ ਵੀ ਆਪਣਾ ਰੋਡ ਬਣ ਰਿਹਾ ਹੈਗਾ, ਵੀ ਇਹਨੂੰ ਚਲੋ ਚੱਲਦਾ ਰਹਿਣ ਦਿਓ। ਅਸੀਂ ਕਿਹਾ ਵੀ ਚਲੋ ਇਹ ਸ਼ਾਇਦ ਸਾਡੀ ਸੁਣ ਲੈਣਗੇ ਤੇ ਵਧੀਆ ਤਰੀਕੇ ਨਾਲ ਵੀ ਸਾਡਾ ਸੌਰਟ ਆਊਟ ਹੋ ਜਾਊਗਾ ਜੀ, ਪਰ ਇਹਨਾਂ ਨੇ ਕੋਈ ਵਧੀਆ ਤਰੀਕੇ ਨਾਲ ਸਾਡੀ ਗੱਲਬਾਤ ਨਹੀਂ ਸੁਣੀ ਜੀ।
ਕੀ ਚਾਹੁੰਦੇ ਕੀ ਹੋ ਤੁਸੀਂ? ਜਾਂ ਤਾਂ ਤੁਹਾਨੂੰ ਇਹ ਮੁਆਵਜ਼ਾ ਦੇਣ ਇੱਥੋਂ ਲੰਘਣ ਬਦਲੇ, ਜਾਂ ਜੋ ਹੁਣ ਤੱਕ ਜੋ ਤੁਹਾਡਾ ਨੁਕਸਾਨ ਹੋ ਗਿਆ ਉਸ ਦੀ ਭਰਪਾਈ ਕਰਨ, ਤੁਹਾਨੂੰ ਪਹਿਲਾਂ ਵਾਂਗੂ ਹਾਲਾਤ ਵੱਟਾਂ ਕਰਕੇ ਦੇਣ, ਹੈ ਨਾ ਜੀ?
ਦੇਖੋ ਜੀ, ਅਸੀਂ ਹੁਣ ਜਿਹੜੇ ਜਿਨ੍ਹਾਂ ਤੋਂ ਜ਼ਮੀਨਾਂ ਇਹਨਾਂ ਨੇ ਮਿੱਟੀ ਲਈ ਆ, ਉਹਨਾਂ ਦੇ ਤਾਂ ਜੇਬਾਂ ਫੁੱਲ ਹੋ ਰਹੀਆਂ ਨੇ, ਔਰ ਸਾਡੇ ਰਸਤੇ ਵਿੱਚ ਹੀ, ਪ੍ਰਾਈਵੇਟ ਰਸਤੇ ਵਿੱਚ ਹੀ ਨਿਕਲ ਰਹੇ ਨੇ। ਔਰ ਜਾਂ ਤਾਂ ਸਾਨੂੰ ਇਹਦਾ ਬਣਦੀ ਜ਼ਮੀਨ ਦਾ, ਰਸਤੇ ਦਾ, ਜਿੱਦਾਂ ਜਿੱਥੋਂ ਵਿੱਚ ਸਾਡੀ ਜ਼ਮੀਨ ਵਿੱਚ ਉਹਦਾ ਮੁਆਵਜ਼ਾ ਦਿੱਤਾ ਜਾਵੇ, ਔਰ ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋਈਆਂ ਨੇ, ਅਸੀਂ ਉਹੀ ਮੰਗ ਕਰਦੇ ਹਾਂ ਵੀ ਸਾਨੂੰ ਉਹਦਾ ਕਿੱਲੇ ਦੇ ਪਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਔਰ ਸਾਡੇ ਘੱਟੋ ਘੱਟ ਨਹੀਂ ਨਾ ਨਾ ਲੱਗਦੇ ਰਸਤੇ ਦੇ ਘੱਟੋ ਘੱਟ ਦਸ ਬਾਰਾਂ ਖੇਤ ਪੈਂਦੇ ਆ ਇਹ। ਔਰ ਹੋਰ ਵੀ ਮੇਰੇ ਨਾਲ ਜ਼ਿਮੀਂਦਾਰ ਭਰਾ ਨੇ, ਉਹਨਾਂ ਦੇ ਵੀ ਖੇਤਾਂ 'ਚ ਕਿਸੇ ਦੇ ਪਾਪਲਰ ਮਤਲਬ ਡਿੱਗੇ ਨੇ, ਜਾਂ ਟੁੱਟ ਗਏ ਨੇ ਜਾਂ ਰਸਤੇ ਦੇ ਨਾਲ ਉਹ ਥੱਲੇ ਨੂੰ ਹੋ ਗਏ ਨੇ, ਉਹਨਾਂ ਦਾ ਵੀ ਨੁਕਸਾਨ ਆ। ਤੇ ਇਹ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਾਂ ਤਾਂ ਸਾਨੂੰ ਉਹਦਾ ਮੁਆਵਜ਼ਾ ਪੂਰਾ ਜੋ ਵੀ ਬਣਦਾ ਹੈਗਾ ਉਹ ਦਿੱਤਾ ਜਾਵੇ, ਜਾਂ ਆਪਣਾ ਰਸਤਾ ਇਹ ਕਮਰਸ਼ੀਅਲ ਰਸਤਾ ਯੂਜ਼ ਕਰਨ, ਇਹ ਸਾਡਾ ਬੰਦ ਕਰਨ।
ਤੇ ਹੁਣ ਜੇਕਰ ਤੁਹਾਡੀ ਨਹੀਂ ਸੁਣਵਾਈ ਹੁੰਦੀ ਹੈ, ਜਿਵੇਂ ਕਿ ਇੱਧਰ ਵੀਰ ਜੀ ਹੁਣਾਂ ਨੇ ਦੱਸਿਆ ਕਿ ਐਸਐਚਓ ਨੇ ਕੱਲ ਸ਼ਾਇਦ ਤੁਹਾਨੂੰ ਸੱਦਿਆ ਕਿ ਬਹਿ ਕੇ ਆਪਾਂ ਗੱਲਬਾਤ ਕਰਵਾ ਦਿੰਦੇ ਹਾਂ ਜੀ।
ਹਾਂਜੀ ਹਾਂਜੀ, ਅੱਜ ਸ਼ਾਮ ਨੂੰ ਪੰਜ ਵਜੇ, ਅੱਜ ਕਿਹਾ ਤੇ ਕੱਲ ਸ਼ਾਮ ਨੂੰ ਪੰਜ ਵਜੇ ਕਹਿੰਦੇ ਆ ਜੀ ਉਹ।
ਅੱਛਾ ਅੱਜ, ਅੱਛਾ, ਜੇਕਰ ਨਾ ਕੋਈ ਭਾਜੀ ਹੱਲ ਹੋਇਆ ਤਾਂ ਫਿਰ ਅਗਲਾ ਸਟੈਪ ਆਪਣਾ ਕੀ ਹੋਵੇਗਾ ਜੀ?
ਇਹ ਮੇਰੀ ਵੀ ਅੱਜ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ, ਮੈਂ ਮੈਂ ਕਿਹਾ ਵੀ ਇਹ ਸਾਨੂੰ ਤਕਲੀਫ ਹੈਗਾ, ਉਹ ਕਹਿੰਦੇ ਵੀ ਤੁਸੀਂ ਪੰਜ ਵਜੇ ਦਾ ਕੱਲ੍ਹ ਦਾ ਟਾਈਮ ਦਿੱਤਾ ਆ, ਅਗਰ ਜੇ ਕਹਿੰਦੇ ਤੁਹਾਡਾ ਉਹਨਾਂ ਦੇ ਨਾਲ ਅਸੀਂ ਸੋਲਵ ਕਰਾ ਦਿੰਦੇ ਹਾਂ ਤਾਂ ਠੀਕ ਆ, ਅਗਰ ਜੇ ਨਹੀਂ ਹੁੰਦੇ ਤੇ ਕਹਿੰਦੇ ਤੁਸੀਂ ਆਪਣੇ ਕਹਿੰਦੇ ਰੋਡ ਬੰਦ, ਇਹ ਜਿਹੜੇ tipper ਹੈਗੇ ਬੰਦ ਕਰ ਦਿਓ ਜੀ। ਔਰ tipper ਭਾਜੀ ਇੰਨੇ ਕੁ ਆਉਂਦੇ ਨੇ, ਘੱਟੋ ਘੱਟ ਨਹੀਂ ਸੌ ਦੀ ਗਿਣਤੀਆਂ ਦੇ ਹਿਸਾਬ ਨਾਲ ਆਉਂਦੇ ਆ।
ਅੱਛਾ, ਇੱਕ ਤੁਸੀਂ ਦੱਸ ਰਹੇ ਸੀਗੇ ਕਿ ਇਸ ਮਾਰਗ ਤੋਂ ਲੰਘ ਰਹੇ ਨੇ, ਜਦ ਕਿ ਕਮਰਸ਼ੀਅਲ ਮਾਰਗ ਸਰਕਾਰੀ ਰੋਡ ਦੂਜੇ ਪਾਸੇ, ਉਧਰ ਦੀ ਵੀ ਲੰਘ ਸਕਦੇ ਨੇ ਇਹ, ਇਸ ਤਰ੍ਹਾਂ ਵੀ ਹੈ ਕੁਝ?
ਇੱਦਾਂ ਵੀ ਆ ਇੱਧਰੋਂ ਜਿਹੜਾ ਹੈਗਾ ਪਿੰਡ ਦੇ ਵਿੱਚ ਹੀ ਆ ਜੀ ਪੱਕਾ, ਜਿੱਥੇ ਲੁੱਕ ਪਈ ਹੋ ਆ ਜੀ, ਉਹ ਇਹਨਾਂ ਦਾ ਕਮਰਸ਼ੀਅਲ ਆ ਜੀ।
ਜੀ
ਇਹਦੇ ਉੱਤੇ ਤਾਂ ਇਹ ਤਾਂ ਸਿਰਫ ਅਸੀਂ ਆਪਣੇ ਪ੍ਰਾਈਵੇਟ ਛੱਡੇ ਨੇ ਕੁਛ ਤਾਂ ਮੇਰੀ ਜ਼ਮੀਨ ਵਿੱਚ ਹੀ ਘੱਟੋ ਘੱਟ ਨਹੀਂ ਤਿੰਨਾਂ ਚਾਰਾਂ ਖੇਤਾਂ ਵਿੱਚ ਹੀ ਮੇਰੇ ਆਪਣੀ ਪਰਸਨਲ ਜ਼ਮੀਨ ਵਿੱਚ ਵੀ ਜਿਹੜਾ ਗਿਆਰਾਂ ਫੁੱਟ ਦਾ ਰਸਤਾ ਨਾ, ਉਹ ਆਪਣੀ ਉਹ ਜ਼ਮੀਨ ਵਿੱਚ ਹੀ ਜਾਂਦਾ ਪਿਆ। ਇਹਨਾਂ ਨੂੰ ਉਹ ਵੀ ਮੈਂ ਕਹਿ ਕੇ ਦੇਖਿਆ ਜੀ, ਜਿਹੜਾ ਸਰਕਾਰੀ ਰਸਤਾ ਨਾ ਉਹ ਤੁਸੀਂ ਮਿੱਟੀ ਹਟਾ ਕੇ ਪੱਧਰਾ ਕਰਕੇ ਦੇ ਦਿਓ ਮੈਨੂੰ, ਪਰ ਉਹ ਤੇ ਕੋਈ ਸੁਣਵਾਈ ਨਹੀਂ ਹੋਈ।
ਜੀ ਜੀ। ਬਾਈ ਤੁਸੀਂ ਵੀ ਦੱਸ ਰਹੇ ਕਿ ਤੁਹਾਡੇ ਖੇਤਾਂ ਦੇ ਵਿੱਚ ਕੀ ਦਰਖਤ ਤੋੜ ਦਿੱਤੇ?
ਹਾਂਜੀ ਸਰ, ਸਾਡੇ ਚਾਰ ਪੰਜ ਕਿੱਲੇ ਆ ਏਰੀਆ ਅਤੇ ਉਹਦੇ ਸਾਈਡਾਂ 'ਤੇ ਦਰੱਖਤ ਲੱਗੇ ਹੋਏ ਆ ਪਾਪੂਲਰ ਦੇ ਅਤੇ ਸਫੈਦੇ ਦੇ। tipper ਜਦੋਂ ਸਾਈਡ ਦੇਣ ਲੱਗਦਾ, ਨਾਲ ਲੱਗ ਜਾਂਦਾ ਆ, ਉਹ ਤੋੜੀ ਜਾਂਦੇ ਆ।
ਅੱਛਾ, ਜਿੰਨੇ ਕੁ ਵਿਅਕਤੀ ਇਸ ਥਾਂ ਤੇ ਖੜੇ ਨੇ ਸਾਰੇ ਜ਼ਿਮੀਂਦਾਰ ਨੇ ਜੀ, ਖੇਤੀਬਾੜੀ ਕਰਦੇ ਹੋ ਜੀ?
ਹਾਂਜੀ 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 ਸਰ।
ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਜਿਵੇਂ ਕਿ ਭਾਜੀ ਹੁਣਾਂ ਨੇ ਹਾਲਾਤ ਦੱਸੇ ਨੇ ਪਿੰਡ ਦੇ ਜੀ?
ਇਹਨਾਂ ਨੇ ਤਾਂ ਬਹੁਤ ਬੁਰਾ ਇੱਥੇ ਗਦਰ ਪਾਇਆ ਜੀ। ਜਾ ਕੇ ਤੁਸੀਂ ਦੇਖੋ ਖੱਡੇ ਪੰਦਰਾਂ ਪੰਦਰਾਂ ਫੁੱਟ ਮਿੱਟੀ ਚੱਕਦੀ ਸੀ। ਮੈਂ ਕਹਿੰਦਾ ਕੀ ਸੂਲਾ, ਤੁਸੀਂ ਵੀ ਦੇਖਦੇ ਆ ਸਭ ਕੁਝ ਹੈ ਜੀ।
ਬਿ- ਬਿਲਕੁਲ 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 ਜੀ
ਤਿੰਨ ਫੁੱਟ ਹੁੰਦੀ ਹੈ ਨਾ, ਗਿਆਰਾਂ ਫੁੱਟ ਇਹਨਾਂ ਇਹਨਾਂ ਨੂੰ ਲਾਊਡ ਹੋ ਗਈ ਜੀ ਉਹ ਮਿੱਟੀ। ਜਾ ਕੇ ਜਿੰਨਾ ਚੋ ਆ ਸਾਰਾ ਇਸ ਇਲਾਕੇ 'ਚ ਵੜ ਜਾਣਾ ਆ ਕੇ, ਜੋ ਹਾਲਾਤ ਹੋ ਰਹੇ ਆ।
ਜੀ। ਜੇਕਰ ਬਰਸਾਤ ਪੈਂਦੀ, ਭਾਰੀ ਬਰਸਾਤ ਪੈਂਦੀ ਹੈ ਤਾਂ ਪਿੰਡ ਰੁ-
ਬਰਸਾਤ ਪੈ ਗਈ, ਇਹ ਕਿਸੇ ਦਿਨ ਨੂੰ ਤੁਸੀਂ ਦੇਖ ਲਓ ਪਿੰਡ ਰੁੜ ਜਾਣਗੇ ਸਾਰੇ। ਬਹੁਤ ਡਾਊਨ ਆ ਰਿਹਾ ਉਧਰੋਂ।
ਠੀਕ ਹੈ ਜੀ। ਤੇ ਬਾਈ ਜੀ ਨੰਬਰ ਲਿਖਾਇਓ ਜਿਹੜਾ ਤੁਸੀਂ ਕਹਿੰਦੇ ਸੀ ਕਿ ਤੁਹਾਨੂੰ ਕੰਪਨੀ ਦੇ ਕਿਸੇ ਅਫਸਰ ਵੱਲੋਂ ਧਮਕਾਇਆ ਗਿਆ ਕਿ ਨਹੀਂ ਤਾਂ ਨਤੀਜੇ ਜਿਹੜੇ ਉਹ ਭੁਗਤਣੇ ਪੈਣਗੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿ ਤੁਸੀਂ ਮੈਨੂੰ ਨੰਬਰ ਲਿਖਾਇਆ ਸੀ ਅਠਾਨਵੇਂ ਇੱਕ ਉਣੰਜਾ ਹੈ ਨਾ ਜੀ, ਇਹੀ ਵਾਲਾ?
ਹਾਂਜੀ, ਟ੍ਰਿਪਲ ਜ਼ੀਰੋ ਛੱਤੀ।
ਟ੍ਰਿਪਲ ਜ਼ੀਰੋ ਛੱਤੀ, ਕਮਲ ਸਿੰਘ ਦੱਸੇਗਾ ਨਾ।
ਹਾਂਜੀ ਹਾਂਜੀ।
ਤੇ ਗੱਲਬਾਤ ਕਰਦੇ ਆ ਕੀ ਕਹਿੰਦੇ ਨੇ।
The person you have called is speaking to someone else. You can wait or call again later. आपने
ਤਾਂ ਫੋਨ ਅਜੇ ਉਹਨਾਂ ਦਾ ਵਿਅਸਤ ਆ ਰਿਹਾ, ਤਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਤਿੰਨ ਪਿੰਡਾਂ ਦਾ ਵਸੇਵਾ ਲੱਗਦਾ, ਪਿੰਡ ਧੀਰੋਵਾਲ, ਮੰਨਣ, ਨਾਰੂ ਨੰਗਲ। ਇੱਕੋ ਹੀ ਮੰਗ ਹੈ ਇਹਨਾਂ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਇਹਨਾਂ ਨੂੰ ਪਹਿਲਾਂ ਵਰਗੇ ਹਾਲਾਤ ਕਰਕੇ ਦਿੱਤੇ ਜਾਣ, ਉਹਨਾਂ ਦੀਆਂ ਵੱਟਾਂ ਜਿਹੜੀਆਂ ਸਹੀ ਢੰਗ ਦੇ ਨਾਲ ਕਰਕੇ ਬਣਾ ਕੇ ਦਿੱਤੀਆਂ ਜਾਣ ਤੇ ਹੁਣ ਤੱਕ ਜੋ ਉਹਨਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ, ਜਾਂ ਫਿਰ ਜਦੋਂ ਤੱਕ ਇਹ ਕੰਮਕਾਜ ਚੱਲਣਾ ਉਹਨਾਂ ਨੂੰ ਮੁਆਵਜ਼ਾ ਜਿਹੜਾ ਜਾਰੀ ਕਰੇ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਕੱਲ ਥਾਣਾ ਸਦਰ police ਵੱਲੋਂ ਇਹਨਾਂ ਨੂੰ ਆਪਣੇ ਥਾਣੇ ਦੇ ਵਿੱਚ ਬੁਲਾਇਆ ਗਿਆ, ਇਹਨਾਂ ਨੂੰ ਬੁਲਾਇਆ ਗਿਆ, ਸਾਹਮਣੇ ਤੋਂ ਦੂਜੀ ਪਾਰਟੀ ਵੀ ਆਵੇਗੀ ਆਵੇਗੀ ਜਾਂ ਕੀ ਕੁਝ ਸਿੱਟਾ ਨਿਕਲਦਾ। ਤਾਂ ਕਮਲ ਸਿੰਘ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਿਹਨਾਂ ਉਹ ਜੋ ਇਹਨਾਂ ਵੱਲੋਂ ਸਾਨੂੰ ਨੰਬਰ ਦਿੱਤਾ ਗਿਆ ਕਿ ਧਮਕਾਇਆ ਗਿਆ, ਤੇ ਨਾਲੇ ਉਹਨਾਂ ਨੂੰ ਪੁੱਛ ਲੈਂਦੇ ਕਿ ਉਹਨਾਂ ਦੇ ਧਿਆਨ ਦੇ ਵਿੱਚ ਕੀ ਮਸਲਾ ਇਹ।
The person you have called is speaking to One else. You can.
ਤਾਂ ਫੋਨ ਅਜੇ ਵਿਅਸਤ ਆ ਰਿਹਾ, ਤਾਂ ਲਗਾਤਾਰ ਕੈਮਰਾ ਪਰਸਨ ਨੂੰ ਕਹਾ ਕਿ tipper ਦਿਖਾ ਦਿਖਾ ਦੇਣ। tipper ਭਾਜੀ ਕਿੰਨੇ ਕੁ ਲੰਘਦੇ ਆ ਦਿਹਾੜੀ ਦੇ ਵਿੱਚ? ਤਾਂ ਭਾਜੀ ਨੇ ਸੌ ਦੱਸਿਆ, ਕੋਈ ਹੈ ਐਕੂਰੇਟ ਐਕੂਰੇਟ ਗਿਣਤੀ ਹੈ ਕੋਈ?
ਭਾਜੀ ਸੱਠ ਸੱਤਰ tipper ਚੱਲਦੇ ਆ ਤੇ ਸੱਠ ਸੱਤਰ ਟਿੱਪਰਾਂ ਦੇ ਰੋਜ਼ ਦੇ ਦਸ ਦਸ ਗੇੜੇ ਹੋਣਗੇ, ਆਪੇ ਹਿਸਾਬ ਲਾ ਲਓ। ਆਹ ਤੁਹਾਡੇ ਇੱਥੇ ਖੜੇ ਖੜੇ ਹੀ ਆ ਦਸਵਾਂ ਬਾਰ੍ਹਵਾਂ tipper ਚੱਲਿਆ।
ਮਤਲਬ ਕਿ ਪੰਜ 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 ਸੌ ਤੋਂ ਸੱਤ ਸੌ ਗੇੜਾ ਰੋਜ਼ ਦਾ।
ਹਾਂਜੀ ਹਾਂਜੀ ਹੋਣਾ ਜੀ ਹੋਣਾ।
ਹਾਂ, ਪੱਚੀ ਦੀ ਤਾਂ ਸਾਡੇ ਹੁੰਦੇ ਹੁੰਦੇ ਲੰਘ ਗਏ ਜਦੋਂ ਤੱਕ ਆਪਾਂ ਦੋ ਚਾਰ ਮਿੰਟ ਦੇ ਵਿੱਚ ਹੀ।
ਹਾਂਜੀ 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 ਭਾਜੀ। ਹਾਂਜੀ ਹਾਂਜੀ ਭਾਜੀ, ਇਹ ਬਹੁਤ ਨੁਕਸਾਨ ਕਰਦੇ ਭਾਜੀ।
ਜੀ ਜੀ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਫਗਵਾੜਾ ਹੁਸ਼ਿਆਰਪੁਰ ਚਾਰ ਮਾਰਗੀ ਰੋਡ ਹੈ ਜਿਹੜਾ, ਉਸ ਦਾ ਨਿਰਮਾਣ ਹੋ ਰਿਹਾ ਹੈ, ਪਰੰਤੂ ਜਦੋਂ ਨਿਰਮਾਣ ਇਹ ਹੋ ਰਿਹਾ ਇੱਕ ਖੁਸ਼ੀ ਵਾਲੀ ਗੱਲ ਵੀ ਹੈ ਲੋਕਾਂ ਦੇ ਲਈ, ਪਰੰਤੂ ਕਿਤੇ ਨਾ ਕਿਤੇ ਉਸ ਨਿਰਮਾਣ ਪਿੱਛੇ ਇਹ ਵਿਨਾਸ਼ ਦੀਆਂ ਤਸਵੀਰਾਂ ਦਿਖਾਣੀਆਂ ਵੀ ਜਿਹੜੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਨਿਰਮਾਣ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਪਰੰਤੂ ਵਿਨਾਸ਼ ਕਰਕੇ ਨਿਰਮਾਣ ਕਰਨਾ ਕਿੰਨਾ ਕੁ ਜਾਇਜ਼ ਹੈ। ਤਾਂ ਪਿੰਡ ਵਾਸੀਆਂ ਦਾ ਜੋ ਦੁੱਖੜੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ। ਤੇ ਗੱਲਬਾਤ ਇੱਕ ਵਾਰ ਮੁੜ ਤੋਂ ਆਪਾਂ ਫੋਨ ਲਾ ਲੈਂਦੇ ਨੇ, ਜਿਹੜੇ busy ਲਗਾਤਾਰ ਆ ਰਿਹਾ ਉਹਨਾਂ ਦਾ ਫੋਨ ਆਪਾਂ ਤਿੰਨ ਵਾਰ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਦੁਬਾਰਾ ਹੁਣ ਕੁਝ ਸਮੇਂ ਤੱਕ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਦੇਖਦੇ ਹਾਂ ਕੀ ਕੁਝ ਕਹਿੰਦੇ ਨੇ, ਜੇਕਰ ਉਹਨਾਂ ਵੱਲੋਂ ਫੋਨ ਚੁੱਕਿਆ ਜਾਂਦਾ ਤਾਂ।
The person you have called is speaking to someone else.
ਨਹੀਂ ਹੁੰਦੀ ਤਾਂ ਹੈਗੀ, ਕਰਾਂਗੇ। ਹੈਲੋ,
ਹਾਂਜੀ, good morning sir, ਆਪਣੇ ਕਮਲ ਜੀ ਗੱਲ ਕਰ ਰਹੇ ਹੋ ਜੀ?
good morning ਜੀ। ਹਾਂਜੀ ਹਾਂਜੀ ਹਾਂਜੀ
ਪਾਥ ਜਿਹੜੇ ਕੰਪਨੀ ਹੈ ਜੀ ਕੰਸਟਰਕਸ਼ਨ।
ਹਾਂਜੀ ਹਾਂਜੀ
ਸਰ ਮੈਂ chetan kashyap ਗੱਲ ਕਰ ਰਿਹਾ ਜੀ hoshiarpur news ਚੈਨਲ ਤੋਂ।
ਹਾਂਜੀ ਭਾਜੀ।
ਕਮਲ ਜੀ, ਇਸ ਵਕਤ ਨਾ ਮੈਂ ਮੰਨਣ ਪਿੰਡ ਦੇ ਵਿੱਚ ਮੌਜੂਦ ਸੀ, ਜਿਹੜੇ ਬਸੀਵੇਂ ਨੇ ਧੀਰੋਵਾਲ, ਮੰਨਣ, ਨਾਰੂ ਨੰਗਲ, ਇੱਥੇ ਕੁਝ ਜ਼ਿਮੀਂਦਾਰ ਭਾਈਚਾਰਾ ਇਕੱਤਰ ਹੋਇਆ ਸੀਗਾ ਤੇ ਕਹਿ ਰਹੇ ਸੀ ਕਿ ਧੱਕੇ ਨਾਲ tipper ਜਿਹੜੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚੋਂ ਕੱਢੇ ਜਾ ਰਹੇ ਨੇ ਜੀ।
ਜੀ ਜੀ ਭਾਜੀ, ਮੇਰੀ ਨਾ ਵਿਜ਼ਿਟ ਚੱਲ ਰਹੀ ਹੈ national highway ਦੀ।
ਜੀ
ਮੈਡਮ ਦੇ ਨਾਲ ਜਾਂ ਤਾਂ ਆਪਾਂ ਥੋੜਾ ਰੁਕ ਕੇ ਗੱਲ ਕਰ ਲਈਏ ਜੀ।
ਭਾਜੀ, ਬਸ ਮੈਂ ਅੱਧਾ ਮਿੰਟ ਹੀ ਲੈਣਾ, ਜ਼ਿਆਦਾ ਨਹੀਂ ਤੁਹਾਡੇ ਨਾਲ, ਸਿਰਫ ਅੱਧਾ ਕੁ ਮਿੰਟ।
ਭਾਜੀ, ਅਸੀਂ ਤਾਂ ਜਿਹੜਾ ਜਿਹੜਾ ਜਿਹੜੇ ਸਾਡੇ ਸਰਕਾਰੀ ਰਸਤਾ ਸੀ ਉੱਥੋਂ ਹੀ ਲੰਘ ਰਹੇ ਹਾਂ ਜੀ, ਔਰ ਉਹ ਰੈਵਨਿਊ ਰਿਕਾਰਡ ਦੇ ਵਿੱਚ ਵੀ ਰਸਤਾ ਹੈਗਾ ਆ, ਜੋ ਸਾਨੂੰ ਪਤਾ, ਜਿਨ੍ਹਾਂ ਮਾਲਕਾਂ ਤੋਂ ਅਸੀਂ ਮਿੱਟੀ ਲਈ ਉਹਨਾਂ ਨੇ ਵੀ ਸਾਨੂੰ ਉਹੀ ਰਸਤਾ ਦਿਖਾ ਲਿਆ ਜੀ।
ਸਾਨੂੰ ਪਤਾ ਤੁਹਾਡਾ ਇਹ ਜੀ, ਪਰ ਇਹ ਕਹਿੰਦੇ ਕਿ ਗਿਆਰਾਂ ਫੁੱਟ ਦਾ ਰਸਤਾ ਸੀਗਾ, ਉਹ ਵੀ ਇਹਨਾਂ ਨੇ ਆਪਣਾ ਛੱਡਿਆ ਹੋਇਆ, ਪਰ ਟਿੱਪਰਾਂ ਨੇ ਜਿਹੜਾ ਵੀਹ ਪੱਚੀ ਫੁੱਟ ਕਰਤਾ, ਉਹਨਾਂ ਦੀ ਜਿਹੜੀ ਫਸਲਾਂ ਦਾ ਖਰਾਬੀ ਵੀ ਆ ਤੇ ਵੱਟੇ ਵੀ ਉਹਨਾਂ ਦੇ ਢਾਹ ਦਿੱਤੇ ਗਏ ਨੇ ਜੀ।
ਭਾਜੀ, ਵੀਹ ਫੁੱਟ ਦਾ ਰਸਤਾ ਸੀ, ਜੇ ਗਿਆਰਾਂ ਫੁੱਟ ਦਾ ਹੋਊ ਅਸੀਂ ਗਿਆਰਾਂ ਹੀ ਕਰਾਂਗੇ। ਅਸੀਂ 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 ਕੋਈ ਬੰਦਾ ਅੱਜ ਪੰਜਾਬ 'ਚ ਆਪਾਂ ਰਹਿੰਦੇ, ਕੋਈ ਬੰਦਾ ਆਪਣੀ ਜ਼ਮੀਨ 'ਚੋਂ ਲੰਘਣ ਦਿੰਦਾ? ਮੈਨੂੰ ਇਹ ਦੱਸੋ ਜੀ। ਕੋਈ ਰਸਤਾ ਗਿਆਰਾਂ ਫੁੱਟ ਦਾ ਕੋਈ ਵੀਹ ਫੁੱਟ ਦਾ ਹੋ ਸਕਦਾ ਜੀ?
ਪਰ ਭਾਜੀ
ਦੱਸੋ ਤਾਂ ਜੀ।
ਠੀਕ ਹੈ ਜੀ। ਤੇ ਇੱਥੇ ਇੱਥੇ ਇੱਕ ਸੱਜਣ ਨਾਲ ਗੱਲਬਾਤ ਹੋਈ ਆ, ਕਹਿੰਦਾ ਸਵੇਰੇ ਜਦੋਂ ਆਪਾਂ tipper ਰੋਕਿਆ ਤਾਂ ਕਮਲ ਜੀ ਨੇ ਸਾਨੂੰ ਧਮਕਾਇਆ ਵੀ ਆ ਕਿ ਜੇਕਰ ਤੁਸੀਂ ਇਦਾਂ ਹੀ ਕਰਨਾ ਫਿਰ ਨਤੀਜੇ ਜਿਹੜੇ ਹੋਰ ਹੋ ਸਕਦੇ ਨੇ ਜੀ। ਉਹ ਕੁਝ ਹੈ ਇਸ ਤਰ੍ਹਾਂ ਦਾ ਮਾਮਲਾ ਵੀ ਜੀ?
ਭਾਜੀ ਬਿਲ- ਭਾਜੀ ਬਿਲਕੁਲ ਹੀ ਝੂਠ ਗੱਲ ਆ, ਇਦਾਂ ਕਦੀ ਹੋ ਸਕਦੀ? ਅਸੀਂ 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 ਇੱਕ ਜ਼ਿੰਮੇਵਾਰ ਬੰਦੇ, ਅਸੀਂ ਕਿਸੇ ਨੂੰ ਕਿਸੇ ਕਰ ਸਕਦੇ ਹਾਂ? ਅੱਜ ਤੱਕ ਇੰਨਾ ਚਿਰ ਹੋ ਗਿਆ ਤੇ ਪਿੰਡ ਲੰਘਦਿਆਂ ਨੂੰ ਸਾਨੂੰ ਕਦੀ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ ਜੀ ਇਦਾਂ ਦੀ, ਨਾ ਹੀ ਆਪਾਂ ਕਰ ਸਕਦੇ ਹਾਂ ਜੀ।
ਜੀ
ਅਸੀਂ ਅਸੀਂ ਤਾਂ ਸਾਰਿਆਂ ਨੂੰ ਰਿਕੁਐਸਟ ਹੀ ਕਰਦੇ ਹਾਂ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਓਕੇ।
ਤਾਂ ਸੋ ਇਹ ਸਨ ਇਹ ਪਾਥ ਕੰਪਨੀ ਦੇ ਪ੍ਰਬੰਧਕ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਮਲ, ਤੇ ਜਿੱਥੇ ਉਹਨਾਂ ਵੱਲੋਂ ਦੋਸ਼ਾਂ ਨੂੰ ਝੁਠਲਾਇਆ ਗਿਆ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ, ਤਾਂ ਉੱਥੇ ਉਹਨਾਂ ਵੱਲੋਂ ਇਸ ਗੱਲ ਦਾ ਦਮ ਵੀ ਭਰਿਆ ਗਿਆ ਹੈ ਕਿ ਉਹ ਸਰਕਾਰੀ ਰਸਤੇ ਦੇ ਵਿੱਚੋਂ ਲੰਘ ਰਹੇ ਨੇ, ਗੁਜ਼ਰ ਰਹੇ ਨੇ, ਕਿਸੇ ਦੀ ਕੋਈ ਨਿੱਜੀ ਜ਼ਮੀਨ ਨਹੀਂ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਜ਼ਿਮੀਂਦਾਰਾਂ ਦੀ ਗੱਲ ਕਰੀਏ ਤਾਂ ਜ਼ਿਮੀਂਦਾਰਾਂ ਨੇ ਇੱਥੇ ਪਿੰਡ ਦੇ ਵਿੱਚ ਪੰਦਰਾਂ ਤੋਂ ਵੀਹ ਜ਼ਿਮੀਂਦਾਰ ਜਿਹੜੇ ਸਾਡੇ ਨਾਲ ਇਕੱਤਰ ਹੋਏ ਸੀ, ਉਹਨਾਂ ਦੇ ਗੱਲ- ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਦੋਸ਼ ਲਾਇਆ ਹੈ ਕਿ ਇਹ ਨਿੱਜੀ ਜ਼ਮੀਨਾਂ ਦੇ ਵਿੱਚੋਂ ਲੰਘਦੇ ਨੇ, ਜਿਸ ਕਾਰਨ ਸਾਡੀਆਂ ਫਸਲਾਂ ਦਾ ਉਜਾੜਾ ਵੀ ਹੋ ਰਿਹਾ, ਸਾਡੇ ਇਹ ਵੱਟਾਂ ਦਾ ਵੀ ਜਿਹੜਾ ਉਜਾੜਾ ਹੋ ਰਿਹਾ। ਸੋ ਹੁਣ ਵੇਖਣਾ ਹੋਵੇਗਾ ਕਿ ਕੱਲ ਪੁਲਿਸ ਪ੍ਰਸ਼ਾਸਨ ਵੱਲੋਂ ਦੋਹਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਤੇ ਇਸ ਵਿੱਚ ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।